ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਸੀਗਾ ਮੇਰਾ ਫਰਾਈ ਪੈਨ, ਹੈ ਨਾ, ਅਤੇ ਇਹਦੀ ਲਵਾਈ ਸੀ ਡੰਡੀ। ਕਈ ਦਿਨਾਂ ਤੋਂ ਤੁਸੀਂ ਵੀ ਦੇਖ ਰਹੇ ਹੋਵੋਗੇ, ਇੱਦਾਂ ਹੀ ਉਹ ਹੋਇਆ ਪਿਆ ਸੀ। ਇੱਥੇ ਮੈਂ ਰੱਖਿਆ ਸੀਗਾ ਦੁੱਧ ਉਬਲਣਾ ਅਤੇ ਇਹ ਵਾਲਾ ਦਲੀਆ ਜਿਹੜਾ ਮੇਰੇ ਤੋਂ ਮੱਚ ਗਿਆ ਸੀਗਾ ਅਤੇ ਰੱਖ ਕੇ ਭੁੱਲ ਗਈ, ਬਸ ਬੱਚਿਆਂ ਨੂੰ ਤਿਆਰ ਕਰਨ ਲੱਗ ਗਈ ਜਾ ਕੇ, ਉਹ ਮੱਚ ਗਿਆ ਅਤੇ ਹਰ ਕੋਈ। ਹਾਂਜੀ, ਇੱਥੇ ਮੈਂ ਲੱਗੀ ਸੀ ਆਪਣੇ ਸਮਾਨ ਦੀ ਸੈਟਿੰਗ ਕਰਨ, ਹੈ ਨਾ। ਜਿਹੜੀਆਂ ਸੂਈਆਂ ਵਗੈਰਾ ਮੇਰੇ ਕੋਲ ਖਤਮ ਵਾਂਗੂ ਹੀ ਹੋਈਆਂ ਪਈਆਂ ਸੀ, ਨਿਊ ਲੈ ਕੇ ਆਈ ਸੀ ਕੁਛ, ਆਈਲੈਸ ਲੈ ਕੇ ਆਈ ਸੀ ਮੈਂ, ਹੈ ਨਾ। ਅਤੇ ਆਹ ਲਿਆ ਮੈਂ ਬਾਕਸ ਜਿਹਦੇ ਵਿੱਚ ਮੈਂ ਪਾਉਂਦੀ ਹੁੰਦੀ ਹਾਂ। ਹੁਣ ਇਹਦੇ ਵਿੱਚ ਮੈਂ ਇੱਕ ਵਾਰੀ ਪਾਤੀਆਂ, ਉਦੋਂ ਮੈਂ ਵੀਡੀਓ ਨਹੀਂ ਸ਼ੂਟ ਕਰੀ। ਇੰਨੀਆਂ ਜਿਹੜੀਆਂ ਸੂਈਆਂ ਦੇ ਬਾਕਸ ਨੇ ਮੈਂ ਸਾਰੇ ਖਾਲੀ ਕਰ ਦਿੱਤੇ ਨੇ ਅਤੇ ਇਹਦੇ ਵਿੱਚ ਇੱਦਾਂ ਪਾਤੀਆਂ ਮੈਂ, ਜਿਵੇਂ ਛੋਟੀਆਂ ਪਿੰਨਸ ਹੋ ਗਈਆਂ, ਹੈ ਨਾ, ਜੂੜਾ ਪਿੰਨ ਛੋਟੀਆਂ ਵੱਡੀਆਂ, ਹੈ ਨਾ, ਅਤੇ ਕੁਛ ਆਹ ਪਈਆਂ ਨੇ ਜਾਂ ਆਪਣੀਆਂ ਰਬੜ ਵਗੈਰਾ, ਸੇਫਟੀ ਪਿੰਨ, ਹੈ ਨਾ, ਕੁਛ ਇੱਦਾਂ ਦੇ। ਅਤੇ ਸਾਰਾ ਕੁਛ ਮੈਂ ਇੱਥੇ ਅਲੱਗ ਅਲੱਗ ਕਰਕੇ ਵੀ ਪਾਤਾ। ਜਦੋਂ ਆਪਾਂ ਨੇ, ਹੈ ਨਾ, ਵੀ ਕੋਈ ਵੀ ਤਿਆਰ ਕਰਨਾ ਜਾਂ ਕੁਛ ਵੀ, ਹੈ ਨਾ, ਆਪਾਂ ਨੂੰ ਇੱਦਾਂ ਦਾ ਚਾਹੀਦੀ ਹੈ ਕੋਈ ਵੀ ਚੀਜ਼ ਉੱਧਰ ਮੈਨੂੰ ਸ਼ੋਪ 'ਚ, ਤਾਂ ਮੈਨੂੰ ਵੀ ਲੱਭਣੀ ਨਾ ਪਵੇ, ਹੈ ਨਾ। ਜਿਵੇਂ ਆਹ ਮੈਨੂੰ ਮੈਂ ਕੁਛ ਲਈ ਸੀ ਐਕਸਟਰਾ, ਕੁਛ ਤਾਂ ਆਪਾਂ ਨੇ ਆਹ ਵਾਲੀਆਂ ਪਿੰਨਾਂ ਉੱਧਰ ਪਾਤੀਆਂ ਬਾਕਸ ਦੇ ਵਿੱਚ ਅਤੇ ਕੁਛ ਮੈਂ ਇੱਦਾਂ ਰੱਖ ਲਈਆਂ, ਜਦੋਂ ਆਪਾਂ ਨੂੰ ਜ਼ਰੂਰਤ ਹੋਈ ਆਪਾਂ ਕੱਢ ਲਾਂਗੇ, ਹੈ ਨਾ। ਅਤੇ ਆਹ ਵਾਲੀਆਂ ਪਿੰਨਾਂ ਅਤੇ ਆਹ ਲੈ ਕੇ ਸੀ ਮੈਂ ਹਿਮਾਲਿਆ ਦਾ ਕਾਜਲ, ਹੈ ਨਾ। ਅਤੇ ਇਹ ਲੈ ਕੇ ਆਈ ਸੀ ਮੈਂ ਜਿਹੜੀ ਤੁਹਾਨੂੰ ਵੀਡੀਓ ਹੁਣ ਤੋਂ ਪਹਿਲਾਂ ਪਾਈ ਆ, ਹੈ ਨਾ, ਉਹ। ਅਤੇ ਇਹ ਮੈਂ ਲੈ ਕੇ ਆਈ ਸੀ ਰਬੜਾਂ ਇਕੱਠੀਆਂ, ਅੱਧਾ ਕਿੱਲੋ ਦਾ ਪੈਕਟ ਹੀ ਲੈ ਕੇ ਆਈ ਸੀ ਮੈਂ ਪੂਰਾ ਇਕੱਠਾ। ਬਾਕੀ ਹੁਣ ਆਪਣੀ Noor ਨੂੰ ਵੀ ਇਹਨਾਂ ਦੀ ਜ਼ਰੂਰਤ ਹੁੰਦੀ ਆ ਕੁਛ ਮੈਨੂੰ ਉੱਧਰ ਸ਼ੋਪ 'ਚ। ਅਤੇ ਆਹ ਲੈ ਕੇ ਆਈ ਸੀ ਮੈਂ ਆਈਲੈਸ਼ਿਸ, ਇਹਦੇ ਵੀ ਮੈਂ ਤੁਹਾਡੇ ਨਾਲ ਦਿਖਾਉਂਦੀ ਹਾਂ। ਮੈਂ ਉਸ ਸੇਲ ਵਗੈਰਾ ਦਾ ਵੀ ਮੇਰਾ ਨਾਲ ਹੈਗਾ, ਕੁਛ ਮੇਰੀਆਂ ਸੇਲ ਹੋ ਜਾਂਦੀਆਂ ਨੇ, ਕੁਛ ਮੈਨੂੰ ਜਿਵੇਂ ਕਿਸੇ ਨੂੰ ਤਿਆਰ ਵਗੈਰਾ ਕਰਨਾ ਨਾ, ਕੁਛ ਮੇਰੀਆਂ ਉੱਧਰ ਯੂਜ਼ ਹੋ ਜਾਂਦੀਆਂ ਨੇਗੀਆਂ। ਆਹ ਦੇਖੋ, ਇੱਦਾਂ ਦੀਆਂ ਮੈਂ ਅਲੱਗ-ਅਲੱਗ ਨੰਬਰ 'ਚ ਲੈ ਕੇ ਆਈ ਹਾਂ ਵੀ ਜਿਵੇਂ ਸੰਘਣੀਆਂ ਵਗੈਰਾ, ਹੈ ਨਾ, ਆਈਜ਼ ਦੇ ਹਿਸਾਬ ਨਾਲ, ਹੈ ਨਾ, ਕਿਸੇ ਦੀ ਮੋਟੀ ਆਈਜ਼ ਆ, ਕਿਸੇ ਦੀ ਛੋਟੀ, ਉਹਦੇ ਹਿਸਾਬ ਨਾਲ ਲੈ ਕੇ ਆਈ ਸੀਗੀ। ਅਤੇ ਆਹ ਵਾਲੀਆਂ ਸਾਰੀਆਂ ਮੈਂ ਲੈ ਕੇ ਆਈ ਸੀ ਲੈਸਸ, ਕੁਛ ਮੇਰੇ ਕੋਲ ਉੱਧਰ ਪਏ ਨੇ ਪੀਸ, ਕੁਛ ਮੈਂ ਲੈ ਕੇ ਆਈ ਸੀ ਇਹ ਨਿਊ। ਅਤੇ ਇਹ ਲੈ ਕੇ ਆਈ ਸੀ ਮੈਂ ਗਲੂ ਨੇਲ ਵਾਲੀ, ਹੈ ਨਾ। ਅਤੇ ਜਿਹੜਾ ਮੈਂ ਲੈ ਕੇ ਆਈ ਸੀ ਆਈਜ਼ ਵਾਸਤੇ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਮੈਂ ਕਿਹੜਾ ਲੈ ਕੇ ਆਂਦਾ ਸਮਾਨ। ਹਾਲੇ ਮੈਂ ਕੱਢਿਆ ਨਹੀਂ ਹੈਗਾ, ਇਹਦੇ ਵਿੱਚ ਹੀ ਮੇਰਾ ਪਿਆ ਗਾ। ਅਤੇ ਆਹ ਲੈ ਕੇ ਆਂਦਾ ਸੀ ਮੈਂ ਲਿਕੁਇਡ ਆਈਲਾਈਨਰ, ਇਹ ਵੀ ਹਿਮਾਲਿਆ ਦਾ ਹੀ ਲੈ ਕੇ ਆਈ ਐਤਕੀ ਮੈਂ। ਸਾਰੇ ਪ੍ਰੋਡਕਟ ਮੈਨੂੰ ਇਹਨਾਂ ਦੇ ਵਧੀਆ ਲੱਗੇ। ਅਤੇ ਆਹ ਲੈ ਕੇ ਆਈ ਮੈਂ ਗਲੂ, ਇਹ ਟਰਾਂਸਪੇਰੈਂਟ ਆ ਜਿਹੜੀ ਇਹ ਗਲੂ ਹੈਗੀ। ਅਤੇ ਯਾਨੀ ਕਿ ਲੱਗੀ ਦਾ ਜਿਵੇਂ ਆਪਾਂ ਬਲੈਕ ਕਲਰ ਵਗੈਰਾ ਦਾ ਲੈਣਾ, ਜੇਕਰ ਜ਼ਿਆਦਾ, ਹੈ ਨਾ, ਲੱਗ ਜਾਂਦੀ ਤਾਂ ਫਿਰ ਉਹ ਦਿਖਦੀ ਹੈਗੀ, ਹੈ ਨਾ। ਅਤੇ ਇਹ ਲੈ ਕੇ ਆਈ ਮੈਂ ਟਰਾਂਸਪੇਰੈਂਟ, ਇਹ ਵੀ ਹਿਮਾਲਿਆ ਦੀ ਹੈਗੀ। ਇਹਦਾ ਰਿਜ਼ਲਟ ਬਹੁਤ ਵਧੀਆ ਲੱਗਿਆ। ਮੈਂ ਹੁਣੀ ਹੁਣੀ ਜਸਟ ਹੁਣੀ ਟਰਾਈ ਕਰਕੇ ਵੀ ਹਟੀ ਸੀ, ਦੇਖ ਕੇ ਹਟੀ ਸੀ ਵੀ ਕਿਵੇਂ ਆ। ਅਤੇ ਕੱਜਲ ਹੋ ਗਿਆ ਆਪਣਾ, ਮਸਕਾਰਾ ਹੋ ਗਿਆ, ਨਾ ਆਈਲਾਈਨਰ, ਸੌਰੀ। ਤੇ ਕੁਛ ਕੁ ਮੇਰਾ ਹਲੇ ਸਮਾਨ ਰਹਿ ਗਿਆ ਸੈੱਟ ਕਰਨ ਵਾਲਾ ਤੇ ਉੱਧਰ ਕੁਛ ਮੈਂ ਕਰਤਾ। ਤੇ ਐਵੇਂ ਬਾਕਸ 'ਚ ਅਲੱਗ-ਅਲੱਗ ਸਾਰਾ ਕੁਛ ਇੱਦਾਂ ਪਾ ਕੇ ਰੱਖ ਲਿਆ ਤਾਂ ਕਿ ਮੈਨੂੰ ਕੋਈ ਵੀ ਚੀਜ਼ ਹੈ ਜਿਹੜੀ ਲੱਭਣੀ ਨਾ ਪਵੇ, ਆਪਾਂ ਜਿਹੜੀ ਸੌਖੀ ਉਹ ਲੱਭ ਲਈਏ। ਤੇ ਚਲੋ ਜੀ, ਆਪਾਂ ਹੁਣ ਕਰ ਲਈਏ ਉੱਧਰ ਸੈਟਿੰਗ, ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ।
ਗਈ ਸੀਗੀ ਕਮਰੇ ਕਣੀ ਤੇ ਹੁਣ ਮੈਂ ਲੱਗਦੀ ਹੈਗੀ ਇਹਨਾਂ ਨੂੰ ਛਿੱਲਣ, ਮਟਰਾਂ ਨੂੰ ਕੱਢਣ, ਮੀਨਜ਼ ਸੌਰੀ, ਕੱਢਣ। ਅਸੀਂ ਆਪਣੇ ਮਟਰ ਅੱਜ ਹੀ ਲੈਤੇ ਸੀ ਮੈਂ ਭਾਈ ਤੋਂ। ਮੈਂ ਪਲੇਟ ਜੀ ਲੈ ਕੇ ਆਉਣੀ ਆ, ਮੈਂ ਤਾਂ ਭੁੱਲ ਹੀ ਗਈ ਲਿਆਉਣੀ। ਹਾਂਜੀ, ਆਪਣੀ ਨੂਰ ਆ ਗਈ ਸੀ ਉਧਰੋਂ ਖੇਡ ਕੇ। ਨੂਰ, ਹੈਲੋ ਕਰੀਂ, ਹੈਲੋ ਕਰ ਲਓ ਆ ਕੇ। ਇਹ ਆਪਦੇ ਖੇਡਣ 'ਚ ਮਸਤ ਹੋ ਰਹੀ ਹੈ, ਤਾਂ ਇਹ ਰਿਪਲਾਈ ਕੋਈ ਨਹੀਂ ਦੇ ਰਹੀ। ਤੇ ਆਪਾਂ ਇੱਧਰ ਛਿੱਲਦੇ ਹਾਂ ਆਪਣੇ ਟਮਾਟਰ। ਅੱਜ ਮੇਰੇ ਕੋਲ ਟਾਈਮ ਬਹੁਤ ਸੀ, because ਅੱਜ, ਕੱਲ੍ਹ ਛੁੱਟੀ ਸੀ ਤੇ ਅੱਜ ਸੈਟਰਡੇ ਸੀ, ਇਸ ਕਾਰਨ ਮੈਂ ਉਹਨਾਂ ਕੰਮ ਕਰਾਂ।
ਜੱਸ ਵੀ ਬਈ ਸਾਡੇ ਨਾਲ ਬਹੁਤ ਕੰਮ ਕਰਵਾਉਂਦਾ। ਨੂਰ, ਨੂਰ, ਬੋਲ ਕੁਛ। ਓਏ ਨੂਰੇ, ਇਹ ਕੀ ਹੈ ਮੂੰਹ 'ਚ ਤੇਰੇ? ਕੀ ਰੱਖਿਆ ਮੂੰਹ 'ਚ ਤੇ? ਨਾ ਪੁੱਤ, ਰਿਬਨ ਨੀ ਮੂੰਹ 'ਚ ਪਾਉਂਦੇ ਹੁੰਦੇ। ਹੈਗਾ ਤਾਂ ਨਵਾਂ ਹੀ ਹੈ ਵੈਸੇ ਇਹ, ਪਰ ਇਹ ਤੇ ਮੋਤੀ ਜਿਹੇ ਨੇਗੇ।
ਹਾਂ, ਉਹ ਗਲੇ।
ਦੇਖੀ, ਜਰਾਬਾਂ ਕਾਹਦੇ ਲਾਹੀਆਂ ਤੇ? ਅੱਜ ਤਾਂ ਜੀ ਮੌਸਮ ਮੀਂਹ ਵਾਲਾ ਹੋਇਆ, ਪਹਿਲਾਂ ਜ਼ਿਆਦਾ ਮੀਂਹ ਆਇਆ ਨਾ ਦੁਪਹਿਰੇ, ਬਹੁਤ ਜ਼ਿਆਦਾ ਮੀਂਹ ਆਇਆ। ਹੁਣ ਵੀ ਹਵਾ ਬਹੁਤ ਆ। ਦੇਖੋ, ਆਪਣੇ ਨਾ ਪਰਦੇ ਹਿਲਦੇ, ਇਹਨਾਂ ਤੋਂ ਪਤਾ ਲੱਗਦਾ ਗਾ ਬਹੁਤ ਜਿਹੜੀ ਹਵਾ ਚੱਲ ਰਹੀ ਆ ਬਾਹਰ। ਇੱਧਰਲੇ ਵੀ ਤੇ ਇਹ ਵੀ। ਮੀਂਹ ਆਉਣ ਵਾਲਾ।
ਨੂਰ, ਤੂੰ ਵੀ ਚਲਾ ਬਈ, ਗੱਲ ਵਾਲੀ ਗੱਲ ਤਾਂ ਤੇਰੀ।
ਚਲੋ ਜੀ, ਆਪਾਂ ਸਬਜ਼ੀ ਦੀ ਤਿਆਰੀ ਕਰ ਲਈ। ਤਕਰੀਬਨ ਟਾਈਮ ਇੱਥੇ 5:30 ਦਾ ਹੋ ਗਿਆ, 5:30 ਹੋ ਗਏ। ਨੂਰ ਦੇਖੋ, ਅੱਜ ਰਿਬਨ ਪਾ ਕੇ ਗਈ ਸੀ ਕਰੇਲਿਆਂ 'ਚ। ਨੂਰ, ਐਂ ਨਹੀਂ ਕਰਦੇ ਹੁੰਦੇ ਪੁੱਤ। ਅੱਜ ਬਣਾਉਣ ਲੱਗੀ ਹਾਂ ਆਲੂ ਮਟਰਾਂ ਦੀ ਸਬਜ਼ੀ। ਤੇ ਮਟਰ ਮੈਂ ਕੱਢ ਲਏ ਨੇ, ਵਿੱਚ ਨੂਰ ਨੇ ਕਹਿ ਕੇ ਆਲੂ ਪਵਾਏ ਨੇ ਤੇ ਨਾਲ ਹੀ ਮੈਂ ਕੱਟੂੰਗੀ ਟਮਾਟਰ। ਹਲੇ ਆਪਣਾ ਤੇਲ ਵੀ ਪਾਉਣਾ। ਬਾਅਦ ਚ। ਪਹਿਲਾਂ ਆਪਾਂ ਟਮਾਟਰ ਵਗੈਰਾ ਕੱਟ ਲਈਏ, ਫਿਰ ਆਪਾਂ ਤੜਕਾ ਮਸਾਲਾ ਪਾਵਾਂਗੇ, ਯਾਨੀ ਪਿਆਜ਼ ਵਗੈਰਾ ਜਿਹੜਾ ਪੇਸਟ ਬਣਾਇਆ। ਦੋ ਤਿੰਨ ਵਾਰੀ ਬਾਜ਼ਾਰ 'ਚ ਆਈ ਮੈਂ, ਮੈਨੂੰ ਨਾ ਚੌਪਰ ਲਿਆਉਣਾ ਯਾਦ ਨਹੀਂ ਰਹਿੰਦਾ। ਕੁੰਡੇ 'ਚ ਕੁੱਟਣਾ ਪੈਂਦਾ, ਬਹੁਤ ਔਖਾ ਲੱਗਦਾ ਮੈਨੂੰ ਹੈ ਨਾ ਕੁੰਡੇ 'ਚ ਕੁੱਟਣਾ। ਹਾਂਜੀ ਪੁੱਤ।
ਮੈਨੂੰ ਬਿੱਸੂ ਦਿਓ।
ਕੀ ਲੈਣਾ?
ਬਿੱਸੂ।
ਬਿੱਸੂ, ਬਿੱਸੂ?
ਹਾਂ।
ਉਹ ਕੀ ਹੁੰਦੇ ਆ?
ਜੇ ਪਾਪਾ ਨੇ ਕੀ ਮਾਰਨੀ ਦੂਜੇ।
ਨਹੀਂ, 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 ਮਟਰ ਚੋਰ ਆ ਗਿਆ, ਮਟਰ ਚੋਰ।
ਦੂਜੇ।
ਉਧਰ ਪਏ ਨੇ, ਲਿਆ ਦਿੰਦੇ ਦੀ, ਲਿਆ ਦਿੰਦੀ।
ਤੇਲ ਆਪਣਾ ਗਰਮ ਹੋ ਗਿਆ। ਮੈਂ ਪਹਿਲਾਂ ਗੈਸ ਬੰਦ ਕਰਤਾ, ਜ਼ਿਆਦਾ ਗਰਮ ਹੋ ਗਿਆ ਸੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਬੰਦ ਕਰਤਾ। ਮੈਂ ਕਿਹਾ ਦੁਬਾਰਾ ਲਾਉਂਦੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਧਨੀਆ। ਧਨੀਆ ਆ ਗਿਆ, ਜੀਰਾ, ਜੀਰਾ। ਹਰੇਕ ਦਾ ਨਾ ਜਿਹੜਾ ਤਰੀਕਾ ਹੁੰਦਾ ਸਬਜ਼ੀ ਬਣਾਉਣ ਦਾ ਵੀ ਹਨਾ, ਹਰੇਕ ਦਾ ਅਲੱਗ-ਅਲੱਗ ਹੁੰਦਾ। ਪਲੀਜ਼ ਹੁਣ ਕੋਈ ਵੀ ਉਹ ਨਾ ਕਰਿਓ। ਮੈਂ ਨਾ ਇੱਕ ਵਾਰੀ ਉਹਦੀ ਵੀਡੀਓ ਪਾਈ ਭੁਰਜੀ ਦੀ ਮੇਥਿਆਂ ਵਾਲੇ ਦੀ ਹਨਾ, ਕਿਸੇ ਭੈਣ ਨੇ ਜਾਂ ਵੀਰ ਨੇ ਹਨਾ, ਪਤਾ ਨਹੀਂ ਮੈਨੂੰ ਕਮੈਂਟ ਕੀਤਾ, ਕਹਿੰਦੇ ਵੀ ਤੁਸੀਂ ਜਿਹੜੀ ਭੁਰਜੀ ਬਣਾਉਂਦੇ ਹੋ ਵੀ ਗਲਤ ਤਰੀਕੇ ਨਾਲ ਬਣਾਉਂਦੇ ਹੋ, ਕਹਿੰਦੇ ਇੱਦਾਂ ਭੁਰਜੀ ਨਹੀਂ ਬਣਦੀ ਹਨਾ। ਪਰ ਸਾਡੇ ਹਨਾ ਜਿਵੇਂ ਸ਼ੁਰੂ ਤੋਂ ਆਪਣੇ ਬਣਾਉਂਦੇ ਆਏ ਆ ਹਨਾ, ਆਪਾਂ ਉਸ ਤਰੀਕੇ ਨਾਲ ਬਣਾਉਂਦੇ ਹੁੰਦੇ ਹੈਗੇ। ਮੈਂ ਕਦੇ ਵੀ ਯੂਟਿਊਬ ਵਗੈਰਾ ਤੋਂ ਸਰਚ ਮਾਰ ਕੇ ਵੀ ਕਿਵੇਂ ਬਣਾਈਏ ਜਾਂ ਕਿਵੇਂ ਨਾ ਹਨਾ, ਉਹ ਚੀਜ਼ ਨਹੀਂ ਮੈਂ ਕਦੇ ਵੀ। ਹਾਂ, ਜਿਹੜੀ ਕੋਈ ਨਵੀਂ ਰੈਸਿਪੀ ਬਣਾਉਣੀ ਆ ਵੀ ਆਪਾਂ ਨੂੰ ਨਹੀਂ ਪਤਾ ਹੈਗਾ, ਉਹ ਚੀਜ਼ ਆਪਾਂ ਜ਼ਰੂਰ ਹਨਾ ਦੇਖ ਲੈਂਦੇ ਹਾਂ। ਪਰ ਹਾਂ, ਜਿਹੜੀਆਂ ਬੇਸਿਕ ਜਿਹੀਆਂ ਸਬਜ਼ੀਆਂ ਵਗੈਰਾ ਹੁੰਦੀਆਂ ਨੇ ਆਪਣੇ ਘਰਾਂ 'ਚ ਮੰਮੀਆਂ ਆਪਣੀਆਂ ਹਨਾ ਬਣਾਉਂਦੀਆਂ ਰਹੀਆਂ ਨੇ, ਉਹ ਮੈਂ ਕਦੇ ਵੀ ਨਹੀਂ ਦੇਖੀਆਂ ਹੈਗੀਆਂ। ਉਹ ਆਪਾਂ ਇੱਦਾਂ ਹੀ ਮੈਂ ਬਣਾਉਂਦੀ ਆਈ। ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹਨਾ ਬਣਾਉਣ ਦਾ, ਤੇ ਬਾਕੀ ਸਾਫ਼ ਉਹ ਨਹੀਂ ਹੈਗਾ। ਤੇ ਆਪਾਂ ਕੁੰਡਾ ਇਹ ਧੋ ਕੇ ਰੱਖ ਦਾਂਗੇ। ਅਨਾਰ ਜਮੀ ਨਹੀਂ ਖਾਂਦੇ ਦੇ ਉਨੇ ਦੇ ਉਨੇ ਪਏ ਨੇ।
ਛਿੱਲ ਕੇ ਦੇ ਦਿਆ ਕਰੋ, ਖਾ ਲਿਆ ਕਰਾਂਗੇ।
ਛਿੱਲ ਕੇ ਦੇ ਦਿਆ ਕਰੋ। ਹਾਂ, ਕੋਈ ਦੇਖੇ ਇਹਨਾਂ ਦੀ ਕੋਈ ਵੀ ਚੀਜ਼ ਹੈ ਨਾ, ਫਲ ਫਰੂਟ ਵਗੈਰਾ ਚੀਰ ਕੇ ਦੇ ਦੋ ਤਾਂ ਖਾ ਲੈਣਗੇ। ਹੁਣ ਅਨਾਰ ਸੀ ਛਿੱਲ ਕੇ ਦੇ ਦੋ ਤਾਂ ਖਾ ਲੈਣਗੇ, ਉਹ ਮੇਰੇ ਉਵੇਂ ਪਏ ਨੇ। ਮੇਰਾ ਆਪਦਾ ਟਾਈਮ ਨਹੀਂ ਲੱਗਦਾ ਵੀ ਮੈਂ ਆਪ ਚੱਕ ਕੇ ਖਾ ਲਾਂ ਜਾਂ ਮੈਂ ਇਹਨਾਂ ਨੂੰ ਚੀਰ ਕੇ ਦੇ ਦਾਂ। ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਕਹਿੰਦੇ ਵੀ ਤੂੰ ਤਾਂ ਸਿਆਣੀ ਆ, ਚਲੋ ਵੀ ਹੁਣ ਤਾਂ ਬੰਦੇ ਛੋਟੀ ਆ। ਹਾਂਜੀ, ਫਿਰ ਮੈਂ ਆਪ ਹੀ ਲਊਂਗੀ। ਇਹਦੇ ਚ ਆਪਾਂ ਪਾ ਦਾਂਗੇ ਟਮਾਟਰ। ਮਟਰ ਵਗੈਰਾ ਧੋ ਲਿਆ ਤੇ ਨਾਲ ਹੀ ਆਪਾਂ ਨੇ ਕੱਟ ਲਿਆ ਪਨੀਰ, ਪਰ ਪਨੀਰ ਆਪਾਂ ਪਾਵਾਂਗੇ ਬਾਅਦ ਚ, ਕਿਉਂਕਿ ਨਾ ਸੌਫਟ ਹੁੰਦਾ ਨਾ, ਛੇਤੀ ਘੁਲ ਜਾਂਦਾ। ਇੱਧਰ ਆਪਾਂ ਨੇ ਪਾਣੀ ਕਰ ਲਿਆ ਨਿੱਘਾ, ਆਟਾ ਵੀ ਨਾਲ ਦੀ ਨਾਲ ਆਪਾਂ ਗੁੰਨ ਦਾਂਗੇ। ਪਰ ਮੇਰੀ ਸੈਲਫ ਵੀ ਸਾਰੀ ਭਰੀ ਪਈ ਆ ਕੱਲੀ। ਟਮਾਟਰ ਭੁੱਜ ਗਏ, ਹੁਣ ਇਹ 'ਚ ਪਾ ਦਾਂਗੇ ਆਪਾਂ ਲੂਣ ਮਿਰਚ ਤੇ ਹਲਦੀ, ਗਰਮ ਮਸਾਲਾ।
ਇਹ ਮੈਂ ਜਿਹੜਾ ਜੀਰਾ ਘਰੇ ਤਿਆਰ ਕੀਤਾ ਹੋਇਆ, ਇਹ ਮੈਂ ਪਾਉਂਗੀ 1 ਚਮਚਾ। ਗਰਮ ਮਸਾਲਾ ਆਪਾਂ ਜਿਹੜਾ ਤਿਆਰ ਕੀਤਾ ਗਾ, ਉਹ ਘਰੇ ਕੀਤਾ ਗਾ, ਉਹੀ ਪਾਵਾਂਗੇ ਆਪਾਂ 1 ਚਮਚਾ। ਆਪਾਂ ਇਹਨਾਂ ਨੂੰ ਲਵਾਤਾ ਸੇਕ ਤੇ ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ, ਤਾਂ ਕਿ ਮਸਾਲਾ ਜਿਹੜਾ ਆਪਣਾ ਹੋਰ ਆ ਜਿਹੜਾ ਚੰਗੀ ਤਰ੍ਹਾਂ ਭੁੱਜ ਜਾਵੇ। ਜਿੰਨਾ ਚਿਰ ਇਹ ਤੇਲ ਨਹੀਂ ਛੱਡਦਾ, ਉਨਾ ਚਿਰ ਆਪਾਂ ਇਹਨੂੰ ਭੁੰਨਾਂਗੇ। ਨਾਲ ਦੀ ਨਾਲ ਹੁਣ ਮੈਂ ਆਟਾ ਵਗੈਰਾ ਵੀ ਲਗਾ ਕੇ ਰੱਖ ਦੂੰ। ਲਓ ਜੀ, ਸਬਜ਼ੀ ਆਪਣੀ ਰਿੱਝ ਚੁੱਕੀ ਆ ਹਨਾ, ਅੱਧ ਰਿੱਝੇ ਜਿਹੇ ਵਾਂਗੂ ਹੋ ਗਈ, ਥੋੜ੍ਹਾ ਜਿਹਾ ਰਹਿ ਗਿਆ ਕੱਚ ਜਾਣੀ। ਹੁਣ ਜਿਹੜਾ ਆਪਣਾ ਪਨੀਰ ਆ ਕੱਟਿਆ ਹੋਇਆ, ਆਪਾਂ ਇਹਦੇ ਵਿੱਚ ਪਾਵਾਂਗੇ ਉਹ। ਤੇ ਥੋੜ੍ਹਾ ਜਿਹਾ ਚਿਰ ਇਹਨੂੰ ਸੇਕ ਆ ਜਾਣੀ ਜਿਹੜਾ, ਥੋੜ੍ਹਾ ਜਿਹਾ ਚਿਰ ਹੋਰ ਅੰਦਰ ਲਵਾ ਲਾਂਗੇ। ਨਹੀਂ ਤਾਂ ਆਲੂ ਨਾ ਵੀ ਪਾਉਂਦੇ, ਬਸ ਨੂਰ ਦੀ ਚੋਇਸ ਤੇ ਮੈਨੂੰ ਆਲੂ ਨੇ ਜਿਹੜੇ ਵਿੱਚ ਪਾਉਣੇ ਪੈ ਗਏ। ਮੈਂ ਕਿਹਾ ਫਿਰ ਉਹਨੇ ਸਬਜ਼ੀ ਜਿਹੜੀ ਨਹੀਂ ਖਾਣੀ ਹੈਗੀ, ਤਾਂ ਕਰਕੇ ਉਹਦੇ ਮਾਰੀ ਨੇ ਮੈਂ ਆਲੂ ਜਿਹੜੇ ਦੋ ਵਿੱਚ ਪਾ ਤੇ। ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ। ਆਪਣੀ ਸਬਜ਼ੀ ਬਣ ਕੇ ਹੋ ਚੁੱਕਿਆ ਤਿਆਰ ਤੇ ਇੰਨੇ ਆਪਾਂ ਕੱਟਦੇ ਹਾਂ ਧਨੀਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਸਵੇਰ ਦੇ 4:45 ਦਾ ਟਾਈਮ ਹੋ ਗਿਆ। ਹੁਣ ਆਉਣ ਵਾਲੀ ਹੈਗੀ ਬ੍ਰਾਈਡਲ ਤਿਆਰ ਹੋਣ ਵਾਸਤੇ। ਬਸ ਅਸੀਂ ਉੱਠ ਗਏ, ਚਾਹ ਪੀਣੀ ਆ ਬਸ। ਜਦੋਂ ਉਹ ਆਉਣਗੇ ਉਦੋਂ ਆਪਾਂ ਚਾਹ ਪੀ ਲਾਂਗੇ। ਪਹਿਲਾਂ ਤਾਂ ਆਨੰਦ ਕਾਰਜ ਲਈ ਕਰਨੀ ਆ ਤਿਆਰ ਉਹ, ਫਿਰ ਕਰਨੀ ਆ ਆਪਾਂ ਨੇ ਯਾਨੀ ਕਿ ਪੈਲਸ ਦੇ ਲਈ, ਹੈ ਨਾ। ਚਮਚਾ ਦੇ ਬੇਟੇ ਨੂੰ ਵੀ ਨਾਲ ਹੀ ਉਠਾ ਲਿਆ ਸੀ ਮੈਂ ਕਿਹਾ ਹਾਂਜੀ, ਇਹ ਵੀ ਨਾਲ ਹੀ ਉੱਠੂਗੀ। ਚਲੋ ਜੀ, ਚਾਹ ਚੂਹ ਪੀ ਲਈਏ ਪਹਿਲਾਂ, ਫਿਰ ਆ ਜਾਣਗੇ। ਹਾਂਜੀ, ਆਪਾਂ ਸ਼ੌਪ ਦੇ ਵਿੱਚ ਆ ਗਏ ਹਾਂ। ਬਸ ਹੁਣ ਆਪਾਂ ਕਰ ਰਹੇ ਹਾਂ ਉਹਨਾਂ ਦਾ ਵੇਟ ਵੀ ਕਦੋਂ ਕੁ ਆਉਣਗੇ। ਮੈਂ ਹੁਣੇ ਫੋਨ ਕਰਕੇ ਹਟੀ ਸੀ ਉਹਨਾਂ ਨੂੰ ਤੇ ਬਸ ਉਡੀਕ ਰਹੇ ਹਾਂ ਉਹਨਾਂ ਨੂੰ ਵੀ ਆ ਜਾਣ ਛੇਤੀ। ਹੁਣ ਤਾਂ ਬਸ ਹਲਕਾ ਜਿਹਾ ਮੇਕਅਪ ਕਰਨਾ ਬਸ, ਜਿੱਦਾਂ ਦੀ ਲੁੱਕ ਹੋਈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਪਲੀਜ਼ ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਹੈ ਨਾ ਵੀ ਕਿੱਦਾਂ ਦੀ ਲੱਗੀ। ਮੈਨੂੰ ਬਹੁਤ ਜ਼ਿਆਦਾ ਹੈ ਨਾ ਇਹ ਚੀਜ਼ ਦੀ ਉਹ ਹੁੰਦੀ ਆ, ਮੈਂ ਬਹੁਤ ਨਰਵਸ ਜਿਹੀ ਹੋ ਜਾਂਦੀ ਹਾਂ ਜਦੋਂ ਕਿਸੇ ਨੂੰ ਰੈਡੀ ਵਗੈਰਾ ਕਰਨਾ ਹੁੰਦਾ ਨਾ। ਇੱਦਾਂ ਹੁੰਦਾ ਹੈ ਨਾ ਵੀ ਅਗਲੇ ਨੇ ਆਪਣੇ 'ਤੇ ਯਕੀਨ ਕੀਤਾ ਵੀ ਆਪਾਂ ਵਧੀਆ ਹੀ ਕਰਕੇ ਦਈਏ ਹੈ ਨਾ ਉਹਨਾਂ ਨੂੰ ਕੰਮ।
ਬਸ ਉਹ ਚੀਜ਼ ਦਾ ਹੋ ਜਾਂਦਾ। ਤੇ ਜੇਕਰ ਆਏ ਹੋ ਚੈਨਲ 'ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਸ਼ਾਇਦ।